ਮੈਂ ਤੁਹਾਨੂੰ ਕੀ ਕਹਿੰਦੀ ਸੀ ਜੀ, ਸੁਣਿਓ।
ਕੀ ਹੈ?
ਮੈਂ ਤੁਹਾਨੂੰ ਪਸੰਦ ਤਾਂ ਹੈਗੀ ਆ ਨਾ? ਇਹ ਵਿਆਹ ਤੁਹਾਡੀ ਮਰਜ਼ੀ ਨਾਲ ਹੀ ਹੋਇਆ ਨਾ?
ਆਹੋ।
ਫਿਰ ਮੈਂ ਉਦੋਂ ਦੀ ਇਹੀ ਚੀਜ਼ ਦੇਖੀ ਜਾਂਦੀ ਆ, ਤੁਸੀਂ ਮੈਨੂੰ ਬੁਲਾਉਂਦੇ ਕਾਹਤੋਂ ਨਹੀਂ? ਤੁਸੀਂ ਮੈਨੂੰ ਸਵੇਰ ਦਾ ਇੱਕ ਵਾਰੀ ਵੀ ਚੰਗੀ ਤਰ੍ਹਾਂ ਨਹੀਂ ਬੁਲਾਇਆ। ਤੁਹਾਡੀ ਮਰਜ਼ੀ ਨਾਲ ਹੀ ਹੋਇਆ ਨਾ ਇਹ ਵਿਆਹ?
ਹੂੰ।
ਤੁਸੀਂ ਮੈਨੂੰ ਖੁਸ਼ ਨਹੀਂ ਲੱਗਦੇ ਵਿਆਹ ਤੋਂ।
ਖੁਸ਼ ਹਾਂ ਮੈਂ, ਪੂਰਾ ਖੁਸ਼ ਹਾਂ।
ਅੱਛਾ, ਇੱਕ ਗੱਲ ਹੋਰ, ਮੈਂ ਤੁਹਾਨੂੰ ਇਹ ਕਹਿੰਦੀ ਸੀ, ਜਦੋਂ ਆਪਾਂ ਮੇਰੀ ਜਪਗੁਣ ਨੂੰ ਇੱਥੇ ਲੈ ਆਏ ਨਾ, ਆਪਾਂ ਉਹਨੂੰ ਕਿਸੇ ਵਧੀਆ ਸਕੂਲ 'ਚ ਲਾਵਾਂਗੇ। ਪੜ੍ਹਨ 'ਚ ਬਾਹਲੀ ਇੰਟੈਲੀਜੈਂਟ ਆ ਉਹ। ਉਹ ਕਹਿੰਦੀ ਹੁੰਦੀ ਸੀ, ਮੰਮੀ ਮੈਂ ਵੱਡੀ ਹੋ ਕੇ ਅਫਸਰ ਬਣੂੰਗੀ। ਕੋਈ ਵਧੀਆ ਸਕੂਲ ਦੇਖ ਕੇ ਰੱਖਿਓ, ਆਪਾਂ ਉਹਨੂੰ ਆਉਂਦੀ ਨੂੰ ਸਕੂਲ ਪਾ ਦਾਂਗੇ।
ਕੀ ਜਪਗੁਣ ਜਪਗੁਣ ਲਈ ਹੈ? ਜਿਹਦੀ ਹੈਗੀ ਉਹ ਰੱਖੇ, ਜਿਹਨੇ ਜੰਮ ਕੇ ਸਿੱਟੀ ਹੈ, ਹੈਂ? ਉਹਦੇ ਦਾਦਾ ਦਾਦੀ ਰੱਖਣ, ਮੈਂ ਕਿਉਂ ਲੈ ਕੇ ਆਵਾਂ ਇੱਥੇ?
ਮੈਂ ਕਿਉਂ ਲੈ ਕੇ ਆਵਾਂ? ਤੁਸੀਂ ਇਹ ਕੀ ਕਹਿ ਰਹੇ ਹੋ? ਤੁਹਾਡਾ ਮਤਲਬ ਕੀ ਹੈ? ਜੇ ਮੇਰੇ ਨਾਲ ਤੁਹਾਡਾ ਵਿਆਹ ਹੋਇਆ, ਤੁਸੀਂ ਮੇਰੇ ਹਮਸਫਰ ਬਣੇ ਹੋ, ਤਾਂ ਤੁਸੀਂ ਮੇਰੀ ਜਪਗੁਣ ਦੇ ਪਿਓ ਵੀ ਤਾਂ ਬਣੇ ਹੋ।
ਮੈਂ ਕੋਈ ਪਿਓ ਪੂ ਨਹੀਂ ਉਹਦਾ, ਇਹ ਤਾਂ ਮੇਰੀ ਮਾਂ ਨੇ ਧੱਕੇ ਨਾਲ ਲਿਆਂਦਾ ਤੈਨੂੰ। ਮੈਂ ਤਾਂ ਤੈਨੂੰ ਵੀ ਲਿਆ ਕੇ ਖੁਸ਼ ਨਹੀਂ ਸੀ।
ਤੁਸੀਂ ਇਹ ਸਭ ਕੁਝ ਕੀ ਬੋਲੀ ਜਾਂਦੇ ਹੋ ਜੀ? ਮੈਂ ਆਪਣੀ ਜਪਗੁਣ ਤੋਂ ਬਿਨਾਂ ਇੱਕ ਦਿਨ ਵੀ ਨਹੀਂ ਰਹਿ ਸਕਦੀ। ਮੇਰੀ ਜਪਗੁਣ ਮੇਰੇ ਕੋਲ ਨਹੀਂ ਰਹੂਗੀ ਤਾਂ ਹੋਰ ਕਿੱਥੇ ਰਹੂਗੀ? ਪਹਿਲਾਂ ਰੱਬ ਨੇ ਉਹ ਤੋਂ ਉਹਦਾ ਪਿਓ ਖੋਹ ਲਿਆ, ਹੁਣ ਮੈਂ ਵੀ ਉਹ ਤੋਂ ਦੂਰ ਹੋ ਗਈ। ਮੈਨੂੰ ਨਹੀਂ ਪਤਾ ਵਿਚਾਰੀ ਉਹ ਕਿਵੇਂ ਰਹਿ ਰਹੀ ਹੋਊ ਮੇਰੇ ਬਿਨਾਂ।
ਮੈਨੂੰ ਕੁਛ ਨਹੀਂ ਪਤਾ, ਬਸ ਮੈਂ ਇੰਨਾ ਜਾਣਦਾ ਵੀ ਮੈਂ ਉਹਨੂੰ ਇਸ ਘਰੇ ਨਹੀਂ ਵੜਨ ਦਿੰਦਾ।
ਤੁਸੀਂ ਇਹ ਕੀ ਕਹੀ ਜਾਂਦੇ ਹੋ ਜੀ? ਤੁਸੀਂ ਮੈਨੂੰ ਚਾਹੇ ਆਪਦੇ ਪੈਰ ਦੀ ਜੁੱਤੀ ਬਣਾ ਕੇ ਰੱਖ ਲਿਓ, ਪਰ ਮੇਰੀ ਧੀ ਨੂੰ ਇੱਕ ਪਿਓ ਦਾ ਪਿਆਰ ਦੇ ਦਿਓ।
ਪੈਰ ਦੀ ਜੁੱਤੀ ਤਾਂ ਤੂੰ ਮੇਰੇ ਵੈਸੇ ਵੀ ਹੈਗੀ ਐ, ਪਰ ਨਾ, ਇਹ ਗੱਲ ਕਦੇ ਵੀ ਨਹੀਂ, ਮੈਂ ਉਹਨੂੰ ਇੱਥੇ ਨਹੀਂ ਆਉਣ ਦਿੰਦਾ। ਇਹ ਘਰ ਮੇਰਾ ਹੈ, ਮੇਰੀ ਚੱਲੂ ਇੱਥੇ।
ਤੇਰੇ।
ਜੱਬ ਗੁਣ ਲਈ ਹੈ, ਜਿਹਦੀ ਹੈਗੀ ਉਹ ਰੱਖੇ, ਜਿਹਨੇ ਜੰਮ ਕੇ ਸਿੱਟੀ ਹੈ ਉਹਦੇ ਦਾਦਾ ਦਾਦੀ ਰੱਖਣ। ਮੈਂ ਕਿਉਂ ਲੈ ਕੇ ਆਵਾਂ ਇੱਥੇ? ਜਿਹਦੀ ਹੈਗੀ ਉਹ ਰੱਖੇ, ਜਿਹਨੇ ਜੰਮ ਕੇ ਸਿੱਟੀ ਹੈ, ਜਿਹਦੀ ਹੈਗੀ ਉਹ ਰੱਖੇ, ਦਾਦਾ ਦਾਦੀ ਰੱਖਣ, ਜਿਹਨੇ ਜੰਮ ਕੇ ਸਿੱਟੀ ਹੈ। ਮੈਂ ਕਿਉਂ ਲੈ ਕੇ ਆਵਾਂ ਇੱਥੇ? ਉਹਦੇ ਦਾਦਾ ਦਾਦੀ ਰੱਖਣ। ਮੈਂ ਕਿਉਂ ਲੈ ਕੇ ਆਵਾਂ ਇੱਥੇ?
ਪਾਲੀ ਪੁੱਤ, ਕੀ ਹੋ ਗਿਆ? ਰੋਈ ਕਿਉਂ ਜਾਂਦੀ ਆ ਤੂੰ?
ਮਾਂ, ਮੈਨੂੰ ਜਪਗੁਣ ਦੀ ਬਾਹਲੀ ਯਾਦ ਆਈ ਜਾਂਦੀ ਹੈ।
ਓਹੋ ਕਮਲੀਏ, ਜੇ ਤੈਨੂੰ ਜਪਗੁਣ ਦੀ ਯਾਦ ਆਈ ਜਾਂਦੀ ਆ ਤਾਂ ਮਿਲਿਆ ਹੀ ਜਾ ਕੇ, ਕਿੱਡੀ ਕੁ ਵੱਡੀ ਗੱਲ ਐ।
ਨਹੀਂ ਮਾਂ, ਐਡੀ ਨਹੀਂ, ਮਿਲਣ ਦੀ ਗੱਲ ਨਹੀਂ। ਮੈਂ ਇਹਨਾਂ ਕੋਲ ਗੱਲ ਕਰੀ ਸੀਗੀ ਵੀ ਆਪਾਂ ਜਪਗੁਣ ਨੂੰ ਸਕੂਲ ਲਾਉਣਾ ਹੈਗਾ ਜਦੋਂ ਆਪਾਂ ਉਹਨੂੰ ਇੱਥੇ ਲੈ ਕੇ ਆ ਗਏ, ਪਰ ਇਹਨਾਂ ਨੇ ਮੈਨੂੰ ਉਲਟਾ ਹੀ ਜਵਾਬ ਦਿੱਤਾ ਕਿ ਮੈਂ ਤੇਰੀ ਧੀ ਦਾ ਕੁਛ ਨਹੀਂ ਲੱਗਿਆ, ਜਿਹਦੀ ਉਹ ਹੈਗੀ ਆ ਉਹਨੂੰ ਉੱਥੇ ਹੀ ਛੱਡ ਕੇ ਆ, ਉਹ ਮੇਰੀ ਕੁਛ ਨਹੀਂ ਲੱਗੀ।
ਓਹੋ ਪੁੱਤ, ਤੂੰ ਇਹ ਗੱਲਾਂ ਦੀ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਉਹ ਕਮਲੇ ਨੇ ਊਂ ਹੀ ਕਹਿਤਾ ਹੋਊਗਾ। ਕਿਉਂ ਨਹੀਂ ਕੁਛ ਲੱਗੀ, ਸਾਡੀ ਉਹ ਪੋਤੀ ਐ।
ਸੱਚੀ ਮਾਂ?
ਹਾਂ ਪੁੱਤ।
ਸ਼ਾਇਦ ਇਹਨਾਂ ਨੇ ਨਸ਼ੇ 'ਚ ਬੋਲਤਾ ਹੋਣਾ ਸਾਰਾ ਕੁਛ। ਮਾਂ, ਨਾਲੇ ਤੁਸੀਂ ਕਹਿੰਦੇ ਸੀ ਵੀ ਇਹ ਕੋਈ ਨਸ਼ਾ ਪੱਤਾ ਨਹੀਂ ਕਰਦੇ, ਕੀ ਇਹ ਸ਼ਰਾਬ ਰੋਜ਼ ਪੀਂਦੇ ਆ?
ਓਹੋ ਪੁੱਤ, ਮੇਰੀ ਗੱਲ ਸੁਣ, ਕਹਿੰਦੇ ਹੁੰਦੇ ਆ ਸ਼ਰਾਬ ਤਾਂ ਮੁੱਢ ਤੋਂ ਹੀ ਚੱਲੀ ਆਉਂਦੀ ਐ, ਸ਼ਰਾਬ ਦਾ ਕਾਹਦਾ ਨਸ਼ਾ ਹੁੰਦਾ? ਨਸ਼ੇ ਤਾਂ ਹੋਰ ਬਥੇਰੇ ਨੇ, ਉਹ ਨਸ਼ਾ ਕਰਦਾ ਨਹੀਂ ਪੁੱਤ। ਕੀ ਕਹਿਣਾ, ਕੱਲੀ ਸ਼ਰਾਬ ਕਿਤੇ ਪੀ ਲੇ, ਅੱਜ ਇਹਨੇ ਢਹਿ ਜਾਣੇ ਨੇ, ਉਹ ਵੀ ਖੁਸ਼ੀ 'ਚ ਹੀ ਪੀ ਲਈ ਵੀ ਮੇਰਾ ਵਿਆਹ ਹੋ ਗਿਆ।
ਮਾਂ, ਬਸ ਇੱਕ ਚੀਜ਼ ਦਾ ਖਿਆਲ ਰੱਖਿਓ, ਤੁਸੀਂ ਇੱਕ ਔਰਤ ਹੋ ਤੇ ਨਾਲ ਨਾਲ ਇੱਕ ਮਾਂ ਵੀ ਹੈ। ਮਾਂ ਆਪਦੇ ਬੱਚੇ ਤੋਂ ਦੂਰ ਨਹੀਂ ਰਹਿ ਸਕਦੀ ਨਾ। ਮੇਰੀ ਨਾ ਜਾਨ ਬਸਦੀ ਹੈ ਮੇਰੀ ਜਪਗੁਣ ਦੇ ਵਿੱਚ। ਬਸ ਹੋਰ ਕੁਛ ਮਰਜ਼ੀ ਕਰ ਲਿਓ, ਪਰ ਮੈਨੂੰ ਮੇਰੇ ਜਵਾਕ ਤੋਂ ਦੂਰ ਨਾ ਕਰਿਓ, ਮੈਂ ਉਹ ਤੋਂ ਬਿਨਾਂ ਨਹੀਂ ਰਹਿ ਸਕਦੀ।
ਓਹੋ ਪੁੱਤ, ਇਹੋ ਜਿਹੀਆਂ ਗੱਲਾਂ ਤੂੰ ਦਿਲ ਤੇ ਵੀ ਨਾ ਲਿਆ, ਤੈਨੂੰ ਨਹੀਂ ਦੂਰ ਕਰਦੇ ਹੈਂ, ਤੇਰੀ ਜਪਗੁਣ ਤੇਰੇ ਕੋਲ ਹੀ ਰਹੂਗੀ ਹੈਂ, ਤੂੰ ਕੋਈ ਟੈਨਸ਼ਨ ਨਾ ਕਰ ਪੁੱਤ।
ਠੀਕ ਹੈ ਮਾਂ।
ਹਾਂ, ਕਮਲੀ ਨਾ ਹੋਵੇ ਤਾਂ ਲੈ, ਉਹੀ ਰੋਈ ਜਾਂਦੀ ਹੈ। ਹਾਂ, ਰੋ ਨਾ। ਤੇ ਬਾਕੀ ਗੱਲ ਰਹੀ ਉਹਦੀ, ਉਹਦੇ ਨਾਲ ਜਾ ਕੇ ਮੈਂ ਗੱਲ ਕਰਦੀ ਆ ਰੁੜ ਜਾਣੇ ਨਾਲ ਵੀ ਤੇਰਾ ਮਤਲਬ ਕੀ ਸੀ ਐਡੀ ਵੱਡੀ ਗੱਲ ਕਹਿਣ ਦਾ। ਚੱਲ ਤੂੰ ਫਿਕਰ ਨਾ ਕਰ ਪੁੱਤ, ਕੋਈ ਨਾ, ਮੈਂ ਜਾਨੀ ਆ ਉਹਦੇ ਕੋਲੇ। ਮੈਂ ਕਿਹਾ ਰੁੜ ਜਾਣਾ ਕਿਵੇਂ ਪਿਆ ਹੈ। ਵੇ ਕੁਲਵੰਤ, ਵੇ ਕੁਲਵੰਤ, ਮਰ ਜਾਣਿਆ ਹੈ, ਆ ਤੈਨੂੰ ਸਰਦਾ ਨਹੀਂ ਸੀ ਪੀਏ ਬਗੈਰ?
ਇਹ ਹੈ। ਸੌਣ ਕਿਉਂ ਨਹੀਂ ਦਿੰਦੀ?
ਵੇ ਤੇਰਾ ਬੇੜਾ ਬਹਿ ਜੇ, ਜੇ ਅੱਜ ਨਾ ਪੀਂਦਾ ਫਿਰ ਕੀ ਮਰਦਾ ਸੀ ਤੂੰ?
ਕੀ ਹੋ ਗਿਆ ਜੇ ਘੁੱਟ ਲਾ ਲਈ, ਫਾਹਾ ਪੈ ਗਿਆ?
ਵੇ ਮਸਾ ਤਾਂ ਤੇਰਾ ਘਰ ਵਸਿਆ, ਅਕੇ ਫਾਹਾ ਪੈ ਗਿਆ, ਅਗਲੀ ਕੀ ਸੋਚੂਗੀ?
ਸੋਚੀ ਜਾਵੇ, ਮੈਨੂੰ ਉਹਦਾ ਕੀ ਮਤਲਬ ਹੈ?
ਅੱਛਾ, ਬਗਾਨੀ ਧੀ ਨੂੰ ਮੈਂ ਵਿਆਹ ਕੇ ਲਿਆਈ ਆ ਇੱਥੇ, ਤੈਨੂੰ ਕੀ ਮਤਲਬ ਹੈ?
ਹਾਂ।
ਤੈਨੂੰ ਸਾਰਾ ਹੀ ਮਤਲਬ ਹੈ ਉਹਦੇ ਤੱਕ।
ਮੈਂ ਆਪਦੀ ਮਰਜ਼ੀ ਨਾਲ ਤੇ ਨਹੀਂ ਲਿਆ ਉਹਨੂੰ, ਤੇਰੀ ਮਰਜ਼ੀ ਨਾਲ ਲਿਆ।
ਨਾ ਰੁੜ ਜਾਣਿਆ, ਜਿਹੜੀ ਮਰਜ਼ੀ ਨਾਲ ਤੂੰ ਲਿਆਉਂਦਾ ਸੀ, ਉਹਦੀ ਕੀ ਹਿੰਮਤ ਐ ਇਸ ਘਰੇ ਵੜ ਜਾਂਦੀ? ਗੱਲਾਂ ਦੇਖ ਕਰਦਾ ਹੈ।
ਇਹ ਤਾਂ ਸ਼ੁਕਰ ਕਰ ਮੈਂ ਤੇਰੀ ਇੱਜ਼ਤ ਕਰੀ ਜਾਂਦਾ ਵੀ ਤੂੰ ਮੇਰੀ ਮਾਂ ਐ, ਮੈਂ ਤਾਂ ਲਿਆ।
ਮੈਂ ਨਾ ਮੈਂ ਮੂੰਹ ਭੰਨ ਦੂੰ ਤੇਰਾ, ਕਰੀ ਜਾਣਾ ਇੱਜ਼ਤ। ਮੇਰੀ ਗੱਲ ਸੁਣ ਲਾ, ਆ ਮੈਨੂੰ ਪਤਾ ਡੱਫੇ ਬਗੈਰ ਤਾਂ ਤੂੰ ਹਟਦਾ ਨਹੀਂ। ਜੇ ਪੀਣੀ ਹੁੰਦੀ ਨਾ ਮਾੜੀ ਮੋਟੀ ਬਾਹਰ ਪੀ ਕੇ ਆ ਜਾ ਕਰ।
ਕਿਉਂ, ਘਰੇ ਟੈਕਸ ਲੱਗਦਾ?
ਹੁਣ ਤਾਂ ਟੈਕਸੀ ਲੱਗੂਗਾ।
ਐਂ ਕਿਵੇਂ ਲੱਗੂ ਟੈਕਸ?
ਹਾਂ,
ਮੇਰਾ ਘਰ ਹੈ, ਮੈਂ ਪੀਵਾਂਗਾ।
ਤੂੰ ਪੀਏਗਾ, ਤੂੰ ਹੁਣ ਪੀ ਕੇ ਬੜੀ ਦੇਖੀ ਤੇਰੀਆਂ ਲੱਤਾਂ ਤੋੜ ਦਈਆਂ ਮੈਂ, ਜਿਆਦੇ ਚੰਬੜਿਆ।
ਹੁਣ ਵੀ ਪੀਤੀ ਹੈ, ਹੁਣ ਤੋੜ ਦੇ।
ਹਾਂ, ਹੁਣ ਵੀ ਪੀਤੀ ਆ ਨਾਲੇ ਹੋਰ। ਅਗਲੀ ਬਗਾਨੀ ਧੀ ਕਨੀ ਸੋਚ ਲੈ ਮਾੜਾ ਮੋਟਾ ਤੂੰ।
ਤੂੰ ਮੇਰੇ ਬਾਰੇ ਨਹੀਂ ਸੋਚਿਆ, ਜਦੋਂ ਅਗਲੀ ਮੇਰੇ ਬਾਰੇ ਨਹੀਂ ਸੋਚਦੀ, ਮੈਂ ਕਿਉਂ ਸੋਚਾਂ ਕਿਸੇ ਬਾਰੇ?
ਕਿਉਂ ਅਗਲੀ ਕਿਉਂ ਨਹੀਂ ਸੋਚਦੀ? ਉਹਨੇ ਤੈਨੂੰ ਕੀ ਕਿਹਾ ਹੈ? ਹਜੇ ਕੱਲ ਤਾਂ ਉਹ ਆਈ ਐ, ਕੀ ਸੋਚੇ ਤੇਰੇ ਬਾਰੇ?
ਉਹ ਤਾਂ ਕਹਿੰਦੀ ਮੈਂ ਕੁੜੀ ਨਾਲ ਲੈ ਕੇ ਆਊਂ, ਉਹ ਅੰਗਰੇਜ਼ੀ ਸਕੂਲ 'ਚ ਪੜ੍ਹਾਊਂ।
ਬੇ ਮਰ ਜਾਣਿਆ, ਜੇ ਉਹ ਕਹਿੰਦੀ ਆ ਕੋਈ ਗੱਲ ਨਹੀਂ, ਕਹ ਕੋਈ ਨਾ ਲਿਆਵਾਂਗੇ, ਪੜ੍ਹਾ ਦਾਂਗੇ, ਆਪਾਂ ਕਿਹੜੇ ਲਿਆਈ ਜਾਂਦੇ ਆ? ਹਾਂ
ਲਿਆਈ ਜਾਂਦੇ, ਉਦੋਂ ਤਾਂ ਮੂੰਹ ਮਾਰਿਆ ਹੀ, ਮੈਨੂੰ ਪੁੱਛਿਆ ਸੀ?
ਵੇ ਤੈਨੂੰ ਪੁੱਛਾਂ ਨਹੀਂ, ਅਗਲਿਆਂ ਨੂੰ ਤਾਂ ਜਵਾਬ ਦੇਣਾ ਹੀ ਸੀ ਮੈਂ। ਤੈਨੂੰ ਪੁੱਛ ਕੇ ਗੱਲ ਕਰਦੀ, ਗੱਲਾਂ ਦੇਖ ਕਰਦਾ ਹੈ।
ਆਹੋ, ਮੈਂ ਗੱਲਾਂ ਕਰਦਾ, ਤੂੰ ਇਹੋ ਜਿਹੇ ਕੰਮ ਕਰੇ, ਮੈਂ ਗੱਲਾਂ ਵੀ ਨਹੀਂ ਕਰਾਂ।
ਹਾਂ, ਤੈਨੂੰ ਬਸ ਇੱਕ ਗੱਲ ਕਹਿਤੀ, ਸੁਣ ਲੈ ਕੰਨ ਖੋਲ ਕੇ, ਜਿਵੇਂ ਉਹ ਕਹਿੰਦੇ ਆ ਨਾ ਉਹਦੀ ਹਾਂ 'ਚ ਹਾਂ ਕਰੀ ਜਾਇਆ ਕਰ। ਜਿਹੜਾ ਅੱਗੇ ਕੁਝ ਕਰਨਾ ਉਹ ਤਾਂ ਮੈਂ ਕਰਨਾ ਹੀ ਹੈ। ਹਾਂ,
ਆਪਾਂ ਨੂੰ ਨਹੀਂ ਕਿਸੇ ਦੀ ਹਾਂ ਚਾਹ ਹੁੰਦੀ, ਆਪਾਂ ਤਾਂ ਬਸ ਐਸ਼ ਕਰਨੀ ਹੈ।
ਆਹੋ ਐਸ਼ ਕਰਨੀ ਹੈ। ਚੱਲ ਠੀਕ ਹੈ, ਹੁਣ ਪੀ ਕੇ ਆਈ ਤੂੰ।
ਹਾਂ, ਵਗ ਜਾ। ਮੈਂ ਰੈਲੀ ਪੀਉਂ, ਡੇਲੀ ਕਰ ਰਹੀ ਜਿਹੜਾ ਕੁਛ ਕਰਨਾ ਹੋਇਆ। ਮਰੀ ਜਾਂਦੀ ਹੈ, ਲੈ ਲੈ ਮੇਰੀ ਮਾਂ ਵੀ ਉਹ। ਹੂੰ।
ਲੈ ਪੁੱਤ ਮੈਨੂੰ ਫੜਾ ਦੇ,
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਬਾਹਲਾ ਭਾਰੀ ਨਹੀਂ ਹੈਗਾ। ਚਲੋ ਠੀਕ ਹੈ ਮੰਮੀ।
ਤੂੰ ਫੜ ਲਈ ਪੁੱਤ।
ਕੋਈ ਨਾ ਮਾਂ।
ਜਾਨੀ ਧੀਏ, ਮੇਰਾ ਤਾਂ ਜੀ ਨਹੀਂ ਲੱਗਣਾ।
ਕੋਈ ਗੱਲ ਨਹੀਂ ਮੰਮੀ ਜੀ।
ਹੋਰ ਮੇਰੇ ਘਰ ਦੀ ਤਾਂ ਰੌਣਕ ਵੱਧ ਗਈ ਸੀ ਤੂੰ ਆਏ ਨਾਲ।
ਚਲੋ ਮੰਮੀ ਜੀ, ਇਹ ਤਾਂ ਤੁਹਾਡਾ ਬੜੱਪਣ ਹੈ ਜਿਹੜਾ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ।
ਹੋਰ ਪੁੱਤ, ਲੈ ਦੱਸ, ਇੰਨੀ ਸੋਹਣੀ ਨੂੰਹ ਕਿਹਨੂੰ ਸਾਰੇ ਦੇਖਦੇ ਆ। ਕੁੜੇ, ਤੇਰੀ ਇੰਨੀ ਸੋਹਣੀ ਨੂੰਹ, ਇੰਨੀ ਸੋਹਣੀ ਨੂੰਹ, ਤਾਰੀਫਾਂ ਹੁੰਦੀਆਂ ਪੁੱਤ ਤੇਰੀਆਂ ਤਾਂ।
ਮਾਂ, ਹੁਣ ਸਾਨੂੰ ਜਾਣ ਦੇ, ਲੇਟ ਹੋ ਜਾਂਗੇ ਫਿਰ।
ਓਹੋ, ਚੱਲ ਕੋਈ ਨਾ, ਵਗ ਜੀ।
ਹਾਂ, ਫੋਨ ਚੱਕ ਲਿਆ ਪਾਲੀ ਤਾਂ ਆਪਦਾ?
ਹਾਂ।
ਉਹ ਸੱਚੋਂ ਰਹਿ ਗਿਆ ਜੀ, ਇੱਕ ਮਿੰਟ ਮੈਂ ਹੁਣੀ ਲੈ ਕੇ।
ਹਾਂ, ਚੱਕ ਲਿਆ ਪੁੱਤ।
ਹਾਂ,
ਬੈਗ ਜਿਹਾ ਤੂੰ ਫੜ ਲਈ ਤੇ ਉੱਥੇ ਰੱਖ ਲਈ ਕਾਰ 'ਚ। ਗੱਲ ਸੁਣ ਵੇ ਬੋਕਾ ਜਿਹਾ, ਉੱਥੇ ਜਾ ਕੇ ਨਾ ਡੱਫਣ ਲੱਗ ਜੀ ਕਿਤੇ, ਕਰਤੂਤ ਦਿਖਾ ਦੇ ਆਪਦੀ।
ਜੇ ਅਗਲੇ ਨੇ ਧਰਤੀ ਫਿਰ ਤਾਂ ਮਾੜੀ ਮੋਟੀ ਲਾਉਣੀ ਪਊ।
ਤੇਰਾ ਪਿਆ ਵੇ, ਇਹ ਤਾਂ ਵੀ ਕਹਿੰਦੀ ਨਹੀਂ ਪੀਂਦਾ।
ਕੀ ਹੋ ਗਿਆ ਮੰਮੀ ਜੀ?
ਕੁਛ ਨਹੀਂ ਪੁੱਤ, ਇਹਨੂੰ ਕਹਿੰਦੀ ਸੀ ਮੈਂ ਕਿਹਾ ਜਾਂਦਾ ਜਾਂਦਾ ਆੜਤੀਆਂ ਦੇ ਹੋ ਜਾਂਦਾ, ਇਹ ਕਹਿੰਦਾ ਹੁਣ ਟਾਈਮ ਨਹੀਂ।
ਚਲੋ ਦੇਖ ਲਓ ਜੇ ਜਿਵੇਂ ਇਹਨਾਂ ਦੀ।
ਮੁੜਦਾ ਹੋਇਆ ਦੇਖ ਲੂੰ, ਜੇ ਉੱਥੇ ਐ ਟਾਈਮ ਲੱਗ ਗਿਆ ਭਲਾ ਫੇਰ ਕੀ ਕਰੂੰਗਾ ਮੈਂ?
ਚੱਲ ਕੋਈ ਨਾ, ਫਿਰ ਮੁੜਦਾ ਹੋਇਆ ਹੋ ਜੀ, ਤੇ ਨਾਲੇ ਸਮਾਨ ਚੱਕ ਲਈ ਘਰ ਦਾ, ਗੁੜ ਦਾ ਗੱਟਾ ਚੱਕ ਲਈ, ਖੰਡ ਦਾ ਚੱਕ ਲਈ, ਚੰਗਾ।
ਚੱਕ ਲਿਓ ਤੇ ਕਿਹਾ ਤਾਂ ਹੈਗਾ ਰਿਪੀਟਰ ਵਾਲੇ ਨੂੰ, ਸਿੱਟ ਜੂਗਾ ਉਹ।
ਚੱਲ ਫਿਰ ਤੂੰ ਕਹੇਂਗਾ ਜਾਵੇਂਗਾ ਆੜਤੀ ਤੇ ਫੇਰ ਹੀ ਸਿੱਟ ਕੇ ਆਊ। ਚੱਲ ਚੰਗਾ, ਜਾਓ ਵਗ ਜਾਓ।
ਮੰਮੀ ਜੀ, ਨਾਲੇ ਤੁਸੀਂ ਦਵਾਈ ਲੈ ਲਿਓ ਆਪਦੀ, ਠੀਕ ਹੈ?
ਹਾਂ। ਕੋਈ ਨਾ ਪੁੱਤ, ਮੈਂ ਲੈ ਲੂੰਗੀ। ਦੇਖ ਲੈ, ਇੰਨਾ ਖਿਆਲ ਰੱਖਦੀ ਆ ਮੇਰੀ ਧੀ ਰਾਣੀ।
ਠੀਕ।
ਹਾਂ, ਤੇ ਨਾਲੇ ਪੁੱਤ ਛੇਤੀ ਮੁੜਿਆ ਹੀ, ਚੰਗਾ।
ਆਹੋ।
ਮੰਮੀ ਜੀ, ਇੱਕ ਇਹਨਾਂ ਨੂੰ ਇਹ ਕਹਿ ਦਿਓ ਵੀ ਉੱਥੇ ਥੋੜ੍ਹਾ ਮੇਰੇ ਨਾਲ ਪਿਆਰ ਨਾਲ ਬੋਲ ਲੈਣ, ਮੇਰੀ ਮੰਮੀ ਐਂ ਦੇਖੂਗੀ ਫਿਰ ਉਹਦੇ।
ਹਾਂ। ਨਹੀਂ ਪੁੱਤ, ਪਿਆਰ ਨਾਲ ਹੀ ਬੋਲੂਗਾ ਤੇਰੇ ਨਾਲ। ਲੈ ਦੱਸ, ਇਹਦੀ ਕੀ ਦੁਸ਼ਮਣੀ ਹੈ ਤੇਰੇ ਨਾਲ? ਤੂੰ ਇਹਦੇ ਘਰ ਵਾਲੀ ਹੈ ਪੁੱਤ। ਸੁਣ ਗਿਆ ਤੈਨੂੰ ਕੋਈ ਗੱਲ?
ਠੀਕ।
ਆਹੋ ਸੁਣ ਗਿਆ ਮੈਂ, ਹੁਣ ਵੱਡੂ ਖਾਂਦੇ ਨਹੀਂ ਪਈ ਜਾਂਦਾ ਹੁਣ। ਤੂੰ ਹੀ ਬੋਲੀ ਜਾਂਦੀ ਹੁੰਦੀ ਐ।
ਮੈਂ ਬੋਲਦੀ ਨਹੀਂ।
ਕੀ ਕਹਤਾ ਮੈਂ ਉਹਨੂੰ?
ਹਾਂ, ਅਗਲੀ ਕੰਨੀ ਦੇਖ ਲੈ ਵਿਚਾਰੀ ਕਿਵੇਂ ਬਿੱਲ ਬਿੱਲ ਕਰਦੀ ਐ। ਹਾਂ।
ਬਿਲਡ ਬਿਲਡ ਕਰੀ ਜਾਂਦੀ ਐ, ਤੂੰ ਹੀ ਸਿਰ ਚੜਾਈ ਜਾਂਦੀ ਐ। ਪਹਿਲਾਂ ਤਾਂ ਮੇਰੇ ਸਿਰ ਚ ਗਲੀਆਂ ਉਹ ਕਰਨ ਲਾਤੀ।
ਆਹੋ, ਲਾਤੀ ਤੇਰੇ ਸਿਰ 'ਚ ਗਲੀਆਂ, ਜਿਆਦੇ ਨਾ ਲੁਤਰੋ ਨਾ ਚਲਾ ਤੂੰ। ਵਗ ਜਾ ਚੁੱਪ ਕਰਕੇ, ਜਾ ਛੱਡਿਆ ਅਗਲੀ ਖੜੀ ਐ, ਜਾ ਵਗ ਜਾ।
ਆਹੋ, ਲੋਤਰੋ ਨਾ ਚਲਾ, ਜਿਹੜੇ ਨਾ ਤੂੰ ਕੰਡੇ ਬੀਜੇ ਨੇ ਚੁਗਣੇ ਤੈਨੂੰ ਪੈਣਗੇ।
ਤੇ ਤੂੰ ਵਗ ਜਾ, ਤੂੰ ਹੋਰ ਨਾ ਜਾਂਦੇ ਜਾਂਦੇ ਚੱਕੀ ਜਾਂਦੇ, ਜਾ ਤੂੰ।
ਉਹ ਵਗ ਜੂ।
ਹਾਂ, ਉੱਜੜਾ ਖੜਿਆ ਨਾ ਹੋਵੇ ਤਾਂ।
ਜਪਗੁਣ, ਕਿਵੇਂ ਆ ਪੁੱਤ?
ਮੰਮਾ, ਮੈਂ ਠੀਕ ਆ। ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ।
ਤੂੰ ਭਾਂਡੇ ਕਾਹਤੋਂ ਮਾਂਜੀ ਜਾਂਦੀ ਹੈ?
ਮੰਮੀ, ਮਾਮੀ ਨੇ ਕਿਹਾ ਸੀ ਨਹੀਂ ਰੋਟੀ ਨਹੀਂ ਮਿਲਣੀ।
ਰੋਟੀ?
ਪਾਲੀ, ਤੂੰ ਇਸ ਵੇਲੇ ਉਹ ਕਿਵੇਂ?
ਸਤਿ ਸ਼੍ਰੀ ਅਕਾਲ ਭਾਬੀ।
ਕਰ ਹੋਰ ਠੀਕ ਹੈ?
ਹਾਂ ਭਾਬੀ, ਮੈਂ ਤਾਂ ਠੀਕ ਹਾਂ।
ਨਾਲੇ ਮੈਂ ਤੈਨੂੰ ਬੇਟਾ ਕਦੋਂ ਕਿਹਾ ਸੀਗਾ ਭਾਂਡੇ ਮਾਂਜਣ ਨੂੰ? ਇਹ ਤਾਂ ਬਸ ਐਵੇਂ ਉਹੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੈਠੋ, ਮੈਂ ਚਾਹ ਪਾਣੀ ਕਰਦੀ ਹਾਂ।
ਵੀਰਾ ਨਹੀਂ ਦੀਂਦਾ ਭਾਬੀ?
ਅੰਦਰੇ ਹੋਣਗੇ, ਬੈਠੋ ਤੁਸੀਂ, ਮੈਂ ਦੱਸਦੀ ਹਾਂ ਉਹਨਾਂ ਨੇ ਵੀ ਪਾਲੀ ਆਈ ਆ। ਨਾਲੇ ਮੈਂ ਚਾਹ ਬਣਾ ਕੇ ਲਿਆਉਣੀ ਆ।
ਠੀਕ।
ਮੰਮਾ, ਮੈਂ ਹੈ ਨਾ ਆਪੇ ਨਹੀਂ ਮਾਂਜਦਾ ਸੀ ਭਾਂਡੇ, ਆਹ ਦੇਖੋ ਮੇਰੇ ਹੱਥ।
ਕੋਈ ਨਾ ਪੁੱਤ, ਹੁਣ ਨਾ ਆਪਾਂ ਉੱਥੇ ਚੱਲਾਂਗੇ ਆਪਣੇ ਘਰੇ, ਠੀਕ ਹੈ? ਨਾਲੇ ਜੀ ਤੁਸੀਂ ਤਾਂ ਕਹਿੰਦੇ ਸੀਗੇ ਮੈਂ ਵਾਸ਼ਰੂਮ ਜਾ ਕੇ ਆਉਣਾ, ਮੈਂ ਸ਼ਰਾਬ ਕਾਹਤੋਂ ਪੀ ਕੇ ਆਇਆ? ਕਮ ਸੇ ਕਮ ਇੱਥੇ ਤਾਂ ਸੋਫੀ ਆ ਜਾਂਦੇ।
ਬਾਲੇ ਨਾ ਮੇਰੀ ਮਾਂ ਨਾ ਬਣ, ਸਮਝ ਆ ਗਈ? ਠੰਡ ਇੰਨੀ ਹੈ, ਜੇ ਮੈਂ ਲਾਵਾਂ ਨਾ ਘੁੱਟ ਤਾਂ ਸਰੀਰ ਸਾਰਾ ਠਰੀ ਜਾਂਦਾ ਹੈ। ਬੋਲੀ ਜਾਂਦੀ ਹੈ।
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ, ਕੀ ਠੰਡ ਠੰਡ ਲਾ ਰੱਖੀ ਹੈ? ਕਿ ਸਾਨੂੰ ਨਹੀਂ ਠੰਡ ਲੱਗਦੀ? ਕਿ ਸ਼ਰਾਬ ਪੀ ਕੇ ਬਾਹਲੀ ਠੰਡ ਉਤਰਦੀ ਹੈ? ਤੁਸੀਂ ਕਿਉਂ ਸ਼ਰਾਬ ਪੀਂਦੇ ਹੋ ਜੀ? ਇਹਦੇ ਵਿੱਚ ਕੁਛ ਨਹੀਂ ਰੱਖਿਆ। ਮੈਨੂੰ ਇਹ ਸ਼ਰਾਬ ਪਸੰਦ ਨਹੀਂ ਹੈਗੀ।
ਬਾਲਾ ਨਾ ਬੋਲ ਨਾ, ਬਕਵਾਸ ਨਾ ਕਰ, ਸਮਝ ਆ ਗਈ? ਮੈਂ ਪੀਊਂਗਾ ਐਂ ਐਂ ਪੀਣਾ, ਐਂ ਪੀਂਦਾ ਰਹੂੰਗਾ, ਹਟਾਉਣ ਦੀ ਲੋੜ ਨਹੀਂ ਮੈਨੂੰ।
ਮੰਮੀ ਜੀ ਤਾਂ ਐਂ ਕਹਿੰਦੇ ਸੀਗੇ ਵੀ ਇਹਨੇ ਤਾਂ ਵਿਆਹ ਕਰਕੇ ਪੀ ਲਈ, ਕਿ ਚਾਈ ਇੰਨਾ। ਇਹੋ ਜਿਹਾ ਕਿਹੜਾ ਚਾਅ ਹੈ ਜਿਹੜਾ ਤੁਹਾਡਾ ਹਜੇ ਤੱਕ ਉਤਰਿਆ ਹੀ ਨਹੀਂ ਹੈਗਾ?
ਨਾਲੇ ਮੇਰੀ ਗੱਲ ਸੁਣ ਲੈ, ਨਾਲੇ ਮੇਰੀ ਮਾਂ, ਨਾਲੇ ਤੂੰ ਵਿੱਚ ਨਾ ਬੋਲਿਆ ਕਰੋ ਬਾਲਾ। ਜਿਹੜਾ ਕੁਛ ਮੈਂ ਕਰਨਾ ਮੈਂ ਕਰਕੇ ਹਟੂੰ,
ਮੇਰਾ ਤੁਹਾਡੇ ਨਾਲ ਵਿਆਹ ਹੋਇਆ, ਜੇ ਮੈਂ ਨਹੀਂ ਬੋਲੂੰਗੀ ਤਾਂ ਹੋਰ ਕੌਣ ਬੋਲੂਗਾ?
ਜ਼ਿਆਦਾ ਬਕਵਾਸ ਨਾ ਕਰ।
ਤੁਸੀਂ ਸਿਰਫ ਮੇਰਾ ਨਹੀਂ, ਮੇਰੀ ਧੀ ਦਾ ਵੀ ਖਿਆਲ ਰੱਖਣਾ ਹੈ, ਇਹਦੇ ਭਵਿੱਖ ਬਾਰੇ ਸੋਚਣਾ ਆਪਾਂ।
ਤੈਨੂੰ ਕਿਹਾ ਸੀ ਨਾ ਮੈਂ ਵੀ ਇਹਦੇ ਬਾਰੇ ਮੈਨੂੰ ਖਾਸ ਕੋਈ ਗੱਲ ਨਹੀਂ ਕਰਨੀ ਹੈਗੀ।
ਤੁਸੀਂ ਇਹ ਕੀ ਬੋਲੀ ਜਾਂਦੇ ਹੋ? ਜਵਾਕੜੀ ਕੋਲੇ ਬੈਠੀ ਹੈ।
ਬੈਠੀ ਰਹੇ ਫਿਰ, ਮੈਂ ਹੀ ਕਰਾਂ ਹੈਂ?
ਪਾਪਾ, ਤੁਸੀਂ ਏਦਾਂ ਕਾਹਤੋਂ ਬੋਲਦੇ ਹੋ?
ਚੁੱਪ ਕਰ, ਤੂੰ ਵੀ ਨਾ ਜ਼ਿਆਦਾ ਬਕਵਾਸ ਕਰ। ਕੱਲ ਦੀ ਚੀਚੜੀ ਮੈਨੂੰ ਸਮਝਾਉਂਦੀ ਹੈ, ਤੈਨੂੰ ਪਤਾ ਨਹੀਂ ਵੀ ਮੈਂ ਕੌਣ ਆ? ਹੈਂ?
ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣਾ ਨਹੀਂ।
ਕੀ ਕਰਦਾ ਮੈਂ ਹਰਕਤਾਂ ਨੂੰ? ਹੈਂ, ਨਾਸਾਂ ਪਾਉਣ ਨੂੰ।
ਰੱਬ ਦਾ ਵਾਸਤਾ, ਇੱਥੇ ਤਾਂ ਚੁੱਪ ਕਰ ਜਾ।
ਮੈਂ ਬੋਲਣਾ ਹੀ ਨਾ, ਤੂੰ ਹੀ ਬੋਲੀ ਜਾਵੇਂ ਗੱਲ ਹੀ। ਗਲਤੀ ਕਰਕੇ ਮੈਂ ਤੇਰੇ ਨਾਲ ਆ ਕੇ ਆਉਂਦਾ ਹੀ ਨਾ, ਮੈਂ ਚੰਗਾ ਸੀ। ਮਾਰੀ ਜਾਂਦੀ ਹੈ ਬਕਵਾਸ,
ਮੈਂ ਤਾਂ ਆਪ ਹੀ ਬਕਵਾਸ ਕਰਦੀ ਹਾਂ।
ਐਂ ਬੋਲੀ ਜਾਂਦੀ ਹੈ।
ਤਾਂ
ਪੁੱਤ ਤੂੰ?
ਹਾਂ ਮਾਂ।
ਹਾਂ, ਠੀਕ ਹੈ ਪੁੱਤ?
ਹਾਂ ਮਾਂ।
ਹੋਰ ਠੀਕ ਹੈ ਪੁੱਤ?
ਕਸਰੀ।
ਸਤਿ ਸ੍ਰੀ ਅਕਾਲ ਪੁੱਤ। ਪੁੱਤ, ਇੰਨੇ ਕੁ ਵੇਲੇ ਤੁਸੀਂ?
ਬਸ ਮਾਂ, ਮੇਰਾ ਜਪ ਗੁਣ ਬਿਨਾਂ ਜਮੀ ਦਿਲ ਨਹੀਂ ਲੱਗਿਆ। ਆ ਥੋੜੇ ਜਿਹੇ ਦਿਨ ਮੈਂ ਕਿਵੇਂ ਕੱਢੇ ਆ, ਮੈਨੂੰ ਇਹ ਪਤਾ ਹੈ।
ਲੈ ਪੁੱਤ, ਭਲਾ ਇਹ ਕਿਸੇ ਓਪਰੇ ਥਾਂ ਹੈਗੀ ਹੈ? ਤੂੰ ਸਹੁਰੇ ਬਾਗੀ, ਮੈਂ ਤਾਂ ਇਹ ਸੋਚਦੀ ਆ ਵੀ ਮੇਰੀ ਪਾਲੀ ਧੀ ਵੀ ਮੇਰੇ ਕੋਲੇ ਹੈਗੀ ਐ। ਇਸ ਕਰਕੇ ਪੁੱਤ ਤੂੰ ਫਿਕਰ ਨਾ ਕਰਿਆ ਕਰ ਇਹਦਾ। ਕਿਉਂ ਟੈਨਸ਼ਨ ਕਰਦੀ ਐ ਤੂੰ? ਤੂੰ ਉਹਦੇ ਪੇਕੇ ਘਰ ਆਈ ਐ, ਸੁੱਖ ਨਾਲ ਤੂੰ ਹੱਸ ਹੱਸ ਕੇ ਗੱਲਾਂ ਕਰ ਮੇਰੇ ਨਾਲ। ਤੂੰ ਤਾਂ ਉਹੀ ਮਨ ਦਾਸ ਕਰਕੇ ਬਹਿ ਗਈ ਧੀਏ।
ਨਹੀਂ ਨਹੀਂ ਮਾਂ।
ਉਹ ਕਿਹਨੇ ਮਨ ਉਦਾਸ ਕਰ ਰੱਖਿਆ? ਮੇਰੀ ਪਾਲੀ ਭੈਣ ਆਈ ਆ।
ਆ ਤੇਰੀ ਭੈਣ ਆ ਗਈ ਪੁੱਤ।
ਹਾਂ ਵੀਰੇ, ਠੀਕ ਹੈ।
ਉਹ ਪ੍ਰਾਹੁਣਾ ਸਾਹਿਬ ਆਏ ਬੈਠੇ ਆ।
ਹਾਂਜੀ ਵੀਰੇ।
ਓਏ ਆ ਜਾ ਪ੍ਰਾਹੁਣਿਆ, ਇਹਨਾਂ ਦੀ ਮਾਵਾਂ ਧੀਆਂ ਦੀਆਂ ਗੱਲਾਂ ਤਾਂ ਲੰਮੀਆਂ ਚੱਲਣਗੀਆਂ। ਤੂੰ ਅੰਦਰ ਚੱਲ ਮੇਰੇ ਨਾਲ, ਬੈਠ ਅੰਦਰ ਜਾ ਕੇ ਕਰੀਏ ਕੋਈ ਗੱਲਬਾਤ।
ਲੈ ਦੇਖ ਲੈ। ਹੋਰ ਦੱਸ ਧੀਏ, ਵਧੀਆ ਤੇਰੀ ਸੱਸ?
ਹਾਂ ਮਾਂ, ਸਭ ਵਧੀਆ। ਮੇਰੀ ਸੱਸ ਤਾਂ ਬਥੇਰੀ ਚੰਗੀ ਹੈ।
ਅੱਛਾ ਅੱਛਾ, ਚੱਲ ਪੁੱਤ ਐ ਕਰ, ਤੂੰ ਜਾ ਵਗ ਜਾ, ਤੇਰੇ ਮਾਮੇ ਹੋਰਾਂ ਕੋਲ ਜਾ।
ਹਾਂ। ਹਾਂ ਜਪਗੁਣ।
ਹਾਂ ਹਾਂ, ਹੁਣ ਦੱਸ ਧੀਏ, ਪ੍ਰਾਹੁਣਾ ਠੀਕ ਹੈ?
ਮਾਂ, ਸਭ ਕੁਝ ਠੀਕ ਹੈ।
ਅੱਛਾ।
ਮੈਂ ਤਾਂ ਤੁਹਾਨੂੰ ਇਹ ਪੁੱਛਦੀ ਸੀਗੀ, ਜਪਗੁਣ ਭਾਂਡੇ ਮਾਂਜੀ ਜਾਂਦੀ ਸੀ ਤੇ ਮੈਨੂੰ ਇਹ ਵੀ ਕਹਿੰਦੀ ਸੀ ਵੀ ਮਾਮੀ ਨੇ ਰੋਟੀ ਨਹੀਂ ਦੇਣੀ ਜੇ ਮੈਂ ਨਾ ਭਾਂਡੇ ਮਾਂਜੇ। ਉਹ ਐਂ ਕਾਹਤੋਂ ਕਹਿੰਦੀ ਸੀ?
ਉਹ ਨਹੀਂ ਨਹੀਂ ਪੁੱਤ, ਉਹ ਜਵਾਕੜੀ ਹੈ, ਜਵਾਕ ਦੇ ਦਿਲ ਦੇ ਵਿੱਚ 100 ਗੱਲ ਆਉਂਦੀ ਆ, ਜਵਾਕ ਤਾਂ ਉਹੀ ਵੀ ਕਹਿ ਦਿੰਦਾ ਹੁੰਦਾ। ਤੂੰ ਇਹਦੀ ਗੱਲ ਦਾ ਟੈਨਸ਼ਨ ਨਾ ਕਰ, ਤੂੰ ਆਪਦੀ ਗੱਲ ਦੱਸ, ਤੇਰੇ ਸਹੁਰੇ ਕਿਵੇਂ ਨੇ?
ਮੇਰਾ ਸਭ ਕੁਝ ਠੀਕ ਹੈ ਮਾਂ, ਪਰ ਮੇਰਾ ਸਾਰਾ ਧਿਆਨ ਮੇਰੀ ਜਪਗੁਣ 'ਚ ਹੀ ਰਹਿੰਦਾ ਹੈਗਾ। ਮਾਂ, ਮੈਨੂੰ ਇੱਥੋਂ ਕੁਝ ਠੀਕ ਨਹੀਂ ਲੱਗਦਾ। ਛੱਡੋ ਪਰੇ, ਬਥੇਰੇ ਦਿਨ ਹੋ ਗਏ, ਹੁਣ ਮੈਂ ਕੁੜੀ ਨੂੰ ਉੱਥੇ ਹੀ ਲੈ ਜਾਂਦੀ ਹਾਂ ਮਾਂ ਬਣ ਕੇ। ਜਿਵੇਂ ਤੁਸੀਂ ਕਿਹਾ ਮੈਂ ਉਵੇਂ ਹੀ ਕੀਤਾ, ਪਰ ਮੈਂ ਆਪਦੇ ਬੱਚੇ ਤੋਂ ਬਿਨਾਂ ਨਹੀਂ ਰਹਿ ਸਕਦੀ।
ਧੀਏ, ਤੈਨੂੰ ਵੀ ਮੈਂ ਤੋਰਿਆ ਨਾ, ਮੈਂ ਤੇਰੇ ਬਿਨਾਂ ਕਿਵੇਂ ਰਹਿ ਸਕਦੀ ਆ? ਜਿਵੇਂ ਤੇਰੇ ਬਿਨਾਂ ਮੈਂ ਰਹਿੰਦੀ ਆ ਤੇ ਤੂੰ ਵੀ ਰਹਿ ਜਾ, ਕਿੱਡੀ ਕੁ ਵੱਡੀ ਗੱਲ ਹੈ ਨਾ।
ਮਾਂ।
ਮੇਰੀ ਦੋਤੀ ਨੂੰ ਤਾਂ ਧੀਏ ਮੈਂ ਆਪਦੇ ਲਵੇ ਰੱਖੂੰਗੀ, ਠੀਕ ਹੈ? ਮੇਰਾ ਜਮੇ ਜੀ ਨਹੀਂ ਲੱਗਣਾ।
ਨਹੀਂ ਨਹੀਂ ਮਾਂ।
ਮੇਰੀ ਦੋਤੀ ਦੇ ਵਿੱਚੋਂ ਤਾਂ ਨਾ ਮੈਨੂੰ ਤੂੰ ਦੀ ਨਹੀਂ ਹੈ ਪੁੱਤ।
ਮਾਂ, ਮੇਰੀ ਗੱਲ ਸੁਣ, ਮੈਂ ਤੁਹਾਡੀ ਹਰ ਇੱਕ ਗੱਲ ਮੰਨੀ ਹੈ, ਬਸ ਆਹ ਗੱਲ ਨਹੀਂ ਮੈਂ ਮੰਨਦੀ। ਮੈਂ ਆਪਦੀ ਜਪਗੁਣ ਨੂੰ ਆਪਦੇ ਤੋਂ ਦੂਰ ਨਹੀਂ ਕਰ ਸਕਦੀ।
ਠੀਕ ਹੈ ਧੀਏ, ਤੇਰੀ ਮਰਜ਼ੀ ਹੈ, ਪਰ ਮੈਂ ਤਾਂ ਤੈਨੂੰ ਕਹਿੰਦੀ ਸੀ ਨਾ ਵੀ ਮੇਰੀ ਦੋਤੀ ਨੂੰ ਮੈਂ ਆਪਦੇ ਲਵੇ ਰੱਖੂੰ। ਹਜੇ ਨਹੀਂ ਮੈਂ ਤੋਰਦੀ ਪੁੱਤ, ਹਜੇ ਕੁਛ ਟਾਈਮ ਪੈ ਜਾਣ ਦੇ, ਠੀਕ ਹੈ? ਐ ਨਹੀਂ ਕਰਦੇ ਹੁੰਦੇ ਮੇਰੀ ਧੀ, ਤੈਨੂੰ ਜੀ ਤਾਂ ਲਾਉਣਾ ਹੀ ਪਊਗਾ ਹੌਲੀ ਹੌਲੀ। ਆ ਮੈਂ ਤੇਰੇ ਬਿਨਾਂ ਜੀ ਲਾ ਰੱਖਿਆ ਗਾ, ਦੱਸ।
ਮਾਂ, ਮੇਰੀ ਗੱਲ ਸੁਣ, ਮੈਂ ਤਾਂ ਉਹਦੀ ਮਾਂ, ਮੈਂ ਤਾਂ ਉਹਦਾ ਕਰੂੰਗੀ ਕਰੂੰਗੀ। ਜੇ ਇਹਨਾਂ ਦੇ ਕੋਲ ਰਹੂ ਫੇਰ ਹੀ ਇਹਨਾਂ ਦਾ ਪਿਓ ਧੀ ਦਾ ਪਿਆਰ ਪਊਗਾ। ਹੈ ਕਿਵੇਂ?
ਕੋਈ ਨਾ ਪੁੱਤ, ਲੈ ਜੀ ਲੈ ਜੀ ਲੈ ਜੀ ਲੈ ਜੀ, ਮੈਂ ਤੈਨੂੰ ਐ ਨਹੀਂ ਕਹਿੰਦੀ, ਠੀਕ ਹੈ?
ਤੂੰ ਮਾਂ।
ਮੈਨੂੰ ਵੀ ਐ ਚੱਲ ਤੁਸੀਂ ਮਾਵਾਂ ਧੀਆਂ ਇਕੱਠੀਆਂ ਰਹੋ, ਪਰ ਮੈਂ ਇਹ ਸੋਚਦੀ ਆ ਵੀ ਫਿਰ ਮੇਰਾ ਵੀ ਮਨ ਨਹੀਂ ਲੱਗਣਾ ਇਹਦੇ ਬਿਨਾਂ। ਧੀਏ, ਮੈਂ ਤੈਨੂੰ ਆਹੀ ਗੱਲ ਕਹਿੰਦੀ ਆ ਵਾਰੀ ਵਾਰੀ।
ਨਹੀਂ ਮਾਂ, ਤੇਰੇ ਕੋਲ ਭਾਬੀ ਹੈਗੀ ਹੈ, ਵੀਰਾ ਹੈਗਾ, ਪਰ ਮੈਂ ਤਾਂ ਜਪਗੁਣ ਨੂੰ ਲੈ ਕੇ ਜਾਊਂਗੀ।
ਉਹ ਪੁੱਤ ਮੇਰੀ ਗੱਲ ਸੁਣ ਲੈ, ਹੁਣ ਕੀ ਕਰਾਂ, ਇਹਨੂੰ ਕੀ ਦੱਸਾਂ ਮੈਂ? ਬੇ ਪੁੱਤ, ਐਨੇ ਕੁ ਵੇਲੇ ਤੂੰ, ਖੈਰ ਸੁੱਖ ਵੀ ਐ?
ਹਾਂ ਵੀ ਖੈਰ ਸੁੱਖਾ, ਮੈਂ ਤਾਂ ਹੀ ਪੁੱਛਣਾ ਸੀ ਪਾਲੀ ਹੋਰੇ ਆ ਗਏ?
ਨਾ ਪੁੱਤ, ਹਜੇ ਤਾਂ ਆਏ ਨਹੀਂ ਹੈਗੇ।
ਆਏ ਨਹੀਂ? ਚੱਲ ਰਾਹ 'ਚ ਕਿਤੇ ਰਿਸ਼ਤੇਦਾਰ 'ਚ ਖੜ ਗਏ ਹੋਣਗੇ।
ਹਾਂ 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 ਪੁੱਤ, ਤੁਰੇ ਬੰਦੇ ਨੂੰ ਟਾਈਮ ਲੱਗ ਹੀ ਜਾਂਦਾ।
ਹਾਂ ਹਾਂ, ਤੇ ਮੈਂ ਤਾਂ ਨਾ ਐਂ ਗੱਲ ਕਰਨ ਆਇਆ ਸੀਗਾ ਕੁੜੀ ਬਾਰੇ।
ਦੱਸ ਭਾਈ। ਹਾਂ।
ਉਹ ਤੁਸੀਂ ਨਾ ਹਜੇ ਕੁਲਵੰਤ ਨੂੰ ਨਾ ਕਹੀਓ ਨਾ ਵੀ ਕੁੜੀ ਨੂੰ ਲੈ ਜਾ।
ਕਿਉਂ, ਕੀ ਗੱਲ ਪੁੱਤ?
ਉਹ ਗੱਲ ਬੀਬੀ ਐਵੇਂ ਤੈਨੂੰ ਵੀ ਪਤਾ ਵੀ ਨਵਾਂ ਨਵਾਂ ਹਜੇ ਵਿਆਹ ਹੋਇਆ, ਉਹਨਾਂ ਨੇ ਘੁੰਮਣ ਫਿਰਨ ਵੀ ਜਾਣਾ ਹੈ ਤੇ ਉਹਦੀ ਮੰਮੀ ਕਹਿੰਦੀ ਸੁੱਖਾਂ ਸੱਖਾਂ ਲਾਉਣੀਆਂ ਹਜੇ ਉਹਨਾਂ ਦੀਆਂ ਵਿਆਹ ਦੀਆਂ, ਠੀਕ ਹੈ?
ਅੱਛਾ ਅੱਛਾ।
ਤੇ ਹਜੇ ਮਾੜਾ ਜਿਹਾ ਕੰਮ ਜਿਹਾ ਲੋਟ ਨਹੀਂ ਆਉਂਦਾ, ਤੇ ਮਾੜਾ ਤੂੰ ਪਾਲੀ ਨੂੰ ਕਹਿ ਦੀ ਵੀ 2-3 ਮਹੀਨੇ ਤੇਰੇ ਕੋਲ ਹੀ ਰਹੂਗੀ।
ਚੱਲ ਠੀਕ ਹੈ ਭਾਈ, ਕੋਈ ਨਾ, ਮੈਂ ਕਰ ਲੂੰਗੀ ਗੱਲ ਪਾਲੀ ਨਾਲ।
ਠੀਕ ਹੈ, ਹਾਂ
ਠੀਕ ਹੈ, ਹਾਂ ਚੰਗਾ ਭਾਈ, ਚਾਹ ਪਾਣੀ ਪੀ ਜਾਂਦਾ ਪੁੱਤ।
ਚੱਲ ਠੀਕ ਹੈ ਬੀਬੀ, ਠੀਕ ਹੈ, ਕਵੇਲਾ ਹੋ ਗਿਆ, ਮੈਂ ਵੀ ਜਾਣਾ ਗਾ। ਬਸ ਬਸ ਬੀਬੀ, ਰੋਟੀ ਖਾਣੀ ਜਾ ਕੇ ਮੈਂ।
ਲੈ ਇਹ ਕੀ ਗੱਲ ਬਣੀ, ਕਹਿੰਦੇ ਕੁੜੀ ਨੀ ਨਾਲ ਲੈ ਕੇ ਜਾਂਦੇ। ਦੱਸ ਹੁਣ ਪਾਲੀ ਮੈਨੂੰ ਕਹੂ ਕੁੜੀ ਮੈਂ ਨਾਲ ਲੈ ਕੇ ਜਾਣੀ ਆ, ਹੁਣ ਮੈਂ ਪਾਲੀ ਨੂੰ ਕੀ ਜਵਾਬ ਦੇਵਾਂਗੀ? ਮੈਂ ਫਸ ਗਈ ਨਾ ਵਿੱਚ ਵਿਚਾਲੇ। ਚੱਲ ਮਨਾ, ਕੋਈ ਨਾ, ਪਾਲੀ ਨੂੰ ਆ ਜਾਣ ਦੇ, ਦੇਖਦੇ ਆ ਕੀ ਬਣਦਾ। ਮਨਾ ਜਿਹੜੀ ਆਪਦੇ ਤੇ ਵਿਪਤਾ ਪੈਂਦੀ ਹੈ, ਕਹਿੰਦੇ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ ਹੁੰਦੀ। ਮੈਂ ਤਾਂ ਧੀ ਕੰਨੀ ਵੀ ਦੁਖੀ ਹੋ ਗਈ, ਦੋਤੀ ਕੰਨੀ ਵੀ ਦੁਖੀ ਹੋ ਗਈ। ਜੇ ਮੈਂ ਦੱਸਦੀ ਆ ਮੈਂ ਕੀ ਕਰਾਂ। ਹੇ ਰੱਬਾ, ਇੰਨਾ ਦੁੱਖ ਦੇਖਣ ਨੂੰ ਤਾਂ ਮੈਨੂੰ ਚੱਕ ਲਾ, ਮੇਰੇ ਇਸ ਜੱਗ ਤੇ ਜਮੀ ਜੀ ਨਹੀਂ ਲੱਗਦਾ। ਤੂੰ ਮੇਰੇ ਕਿਉਂ ਬਦਲੇ ਲੈਣਾ? ਮੈਂ ਤੇਰਾ ਕੀ ਬੁਰਾ ਕਰਤਾ?
ਮੰਮਾ, ਦੇਖਿਓ ਮੇਰੀ ਡਰਾਇੰਗ।
ਹਾਂ ਪੁੱਤ, ਬਹੁਤ ਸੋਹਣੀ ਹੈ, ਐਦਾਂ ਹੀ ਪੜ੍ਹੀ। ਹੁਣ ਤੈਨੂੰ ਉੱਥੇ ਲਿਜਾ ਕੇ ਨਾ ਵਧੀਆ ਸਕੂਲ ਚ ਲਾਵਾਂਗੇ, ਦੇਖੀ। ਤੇ ਮੈਂ ਕਹਿੰਦੀ ਸੀ ਤੇਰੀ ਮਾਮੀ ਨੇ ਰੋਟੀ ਬਣਾ ਲਈ ਹੋਣੀ ਹੈ, ਮੈਂ ਰੋਟੀ ਪਾ ਲਿਆਵਾਂ, ਠੀਕ ਹੈ? ਤੇ ਤੇਰੀ ਰੋਟੀ ਵੀ ਨਾਲ ਹੀ ਪਾ ਲਿਆਵਾਂ ਪੁੱਤ, ਹਨਾ ਆਪਾਂ ਇਕੱਠੇ ਹੀ।
ਨਹੀਂ ਮੰਮਾ, ਮੈਂ ਪਾਪਾ ਨਾਲ ਰੋਟੀ ਖਾਣੀ ਹੈ।
ਥਾਪੜਾ ਮਾਰੂੰ, ਮੇਰੇ ਨਾਲ ਰੋਟੀ ਖਾਣ ਦੀ ਗੱਲ ਕੀਤੀ ਐ ਤਾਂ।
ਤੁਸੀਂ ਆ ਕੀ ਬੋਲ ਰਹੇ ਹੋ ਜੀ? ਤੁਹਾਨੂੰ ਪਾਪਾ ਕਹਿ ਕੇ ਬੁਲਾ ਰਹੀ ਹੈ ਇਹ।
ਨਹੀਂ, ਮੇਰੀ ਧੀ ਨਹੀਂ ਹੋ ਸਕਦੀ। ਪਾਪਾ ਮੈਂ ਉਦੋਂ ਬਣੂ ਜਦੋਂ ਮੇਰੀ ਆਪ ਦੀ ਔਲਾਦ ਹੋਊ।
ਤੁਸੀਂ ਬੋਲੀ ਕੀ ਜਾਂਦੇ ਹੋ ਜੀ? ਮੈਂ ਤਾਂ ਤੁਹਾਡੇ ਤੇ ਹੈਰਾਨ ਆ, ਜਦੋਂ ਇਹ ਛੋਟੀ ਜਿਹੀ ਬੱਚੀ ਤੁਹਾਨੂੰ ਪਿਓ ਦਾ ਦਰਜਾ ਦੇ ਸਕਦੀ ਹੈ, ਤੁਸੀਂ ਇਹਨੂੰ ਆਪਣੀ ਧੀ ਦਾ ਕਿਉਂ ਨਹੀਂ?
ਨਹੀਂ ਰੰਦਾਵਰੀ ਦੀ ਦਾ ਦਰਜਾ ਹੈ। ਬਾਹਲਾ ਬੋਲਦੀ ਐ ਤੂੰ, ਮੇਰੀ ਧੀ ਇਹ ਨਹੀਂ ਹੋ ਸਕਦੀ।
ਮੇਰੀ ਧੀ ਇਹ ਤੁਹਾਡੀ ਧੀ ਕਿਉਂ ਨਹੀਂ ਹੋ ਸਕਦੀ? ਜਦੋਂ ਮੈਂ ਤੁਹਾਡੇ ਘਰ ਵਾਲੀ ਹੋ ਸਕਦੀ ਹਾਂ, ਤੁਸੀਂ ਮੇਰੇ ਘਰ ਵਾਲੇ ਹੋ ਸਕਦੇ ਹੋ, ਫਿਰ ਇਹ ਜਵਾਕੜੀ ਤੁਹਾਡੀ ਧੀ ਕਿਉਂ ਨਹੀਂ ਹੋ ਸਕਦੀ?
15 ਦਿਨਾਂ ਦੇ ਵਿੱਚ ਇਹ ਮੇਰੀ ਧੀ ਕਿਵੇਂ ਬਣ ਗਈ ਹੈ? ਬਕਵਾਸ ਕਰੀ ਜਾਨੀ ਐ।
ਪੁੱਤ ਕੀ ਹੋ ਗਿਆ ਸਾਨੂੰ, ਬੋਲੀ ਜਾਂਦੇ ਹੋ?
ਗੱਲ ਸੁਣ ਲੈ ਬੁੜੀਏ,
ਕੋਈ ਨਾ ਪੁਰਾਣਾ, ਠੰਡ ਰੱਖ, ਕੋਈ ਨਾ, ਗਰਮ ਨਾ ਹੋ।
ਗਰਮ ਕਿਉਂ ਨਾ ਹੋਵਾਂ? ਇਹ ਨਾ ਤਾਂ ਮੇਰੀ ਧੀ ਅੱਜ ਹੈ ਨਾ ਕੱਲ ਹੈ, ਸਮਝ ਆ ਗਈ?
ਪੁੱਤ ਇਹ ਕੀ ਕਹੀ ਜਾਂਦਾ ਤੂੰ?
ਹੋਰ ਕੀ ਕਹਾਂ ਮੈਂ, ਜਦੋਂ ਹੈ ਹੀ ਨਹੀਂ ਮੇਰੀ ਧੀ।
ਮਾਂ, ਵੀਰੇ, ਮੈਂ ਤਾਂ ਤੁਹਾਨੂੰ ਦੱਸਿਆ ਨਹੀਂ ਹੈਗਾ, ਜਦੋਂ ਦੀ ਮੈਂ ਉਸ ਘਰੇ ਵਿਆਹ ਕੇ ਗਈ ਹਾਂ।
ਗੱਲ ਸੁਣ ਲਾ ਜੱਸਿਆ,
ਉਹ ਕੋਈ ਨਾ ਪੁਰਾਣਾ, ਤੂੰ ਬਹਿ ਜਾ।
ਬੈਂਦਾ ਨਾ ਫੇਰ ਆ ਮੈਂ ਇਹਨੂੰ ਛੱਡ ਕੇ ਆਉਣਾ, ਛੱਡੇ ਹੀ ਇਹਨੂੰ ਨਾ ਲੈ ਕੇ ਮੇਰੇ ਘਰੇ ਵੜ ਜੀ।
ਕੋਈ ਨਾ ਬਾਈ, ਆਪਾਂ ਤੜਕੇ ਗੱਲ ਕਰਾਂਗੇ।
ਤੜਕੇ ਤੁੜਕੇ ਨਹੀਂ, ਜੱਟ ਤਾਂ ਹੁਣੀ ਗੱਲ ਕਰੂਗਾ।
ਤੂੰ ਪੈ ਜਾ ਬਾਈ ਬਣ ਕੇ ਮੇਰੇ ਆਖੇ ਯਾਰ।
ਮੈਂ ਨਹੀਂ ਬਹਿੰਦਾ।
ਨਾ ਪੁੱਤ, ਵੀ ਨਾ ਪੁੱਤ, ਹੀ ਨਹੀਂ ਕਰਦੇ ਹੁੰਦੇ।
ਤੂੰ ਤਾਂ ਉਹੀ ਗੁੱਸਾ ਕਰੀ ਜਾਂਦਾ।
ਗੁੱਸਾ ਕਰਾਂ ਨਾ, ਘੰਟਾ ਹੋ ਗਿਆ ਬਕਵਾਸ ਕਰੀ ਜਾਂਦੀ ਨੂੰ ਇਹਨੂੰ।
ਬੇ ਪੁੱਤ, ਇਹ ਮੇਰੀ ਧੀ ਤਾਂ ਵਿਚਾਰੀ ਗਊਆਂ ਵਰਗੀ ਹੈ, ਇਹਨੇ ਤੈਨੂੰ ਕੀ ਕਹਿਣਾ?
ਇਹਨੂੰ ਛੱਡਣਾ ਛੱਡਿਆ ਯਾਰ, ਨਹੀਂ ਮੈਂ ਚੱਲਿਆ।
ਉਹ ਬਾਈ ਬਣ ਕੇ ਆਏ ਨਾ ਕਰ, ਬਾਈ ਬਣ ਕੇ ਆਏ ਨਾ ਕਰੋ। ਪ੍ਰਾਹੁਣਾ ਸਾਹਿਬ ਬੈਠੋ ਤੁਸੀਂ।
ਨਾ ਨਾ ਪੁੱਤ।
ਉਹ ਨਹੀਂ ਯਾਰ, ਤੂੰ ਇਹਨੂੰ ਛੱਡਿਆ ਹੀ।
ਉਹ ਮੇਰੀ ਗੱਲ ਤਾਂ ਸੁਣ ਲਓ ਪ੍ਰਾਹੁਣਾ ਸਾਹਿਬ, ਉਹ ਮੇਰੀ ਗੱਲ ਤਾਂ ਸੁਣ ਲਓ।
ਪੁੱਤ, ਇਹ ਕੀ ਹੋਈ ਜਾਂਦਾ?
ਮੰਮੀ, ਮੈਨੂੰ ਤਾਂ ਖੁਦ ਨਹੀਂ ਸਮਝ ਆਉਂਦੀ, ਇਹ ਤਾਂ ਜਵਾਕੜੀ ਦਾ ਨਾਮ ਤੱਕ ਵੀ ਨਹੀਂ ਉੱਤੇ ਲੈਣ ਦਿੰਦਾ, ਕਹਿ ਦਿੰਦਾ ਇਹ ਮੇਰੀ ਔਲਾਦ ਨਹੀਂ ਹੈਗੀ। ਮਾਂ, ਤੁਸੀਂ ਤਾਂ ਕਹਿੰਦੇ ਸੀ ਸਾਰੀ ਗੱਲ ਅਸੀਂ ਖੋਲ ਲਈ, ਵੀ ਜਿੰਨਾ ਪਿਆਰ ਉਹ ਤੈਨੂੰ ਦੇਣਗੇ ਓਨਾ ਹੀ ਜਪਗੁਣ ਨੂੰ।
ਪੁੱਤ, ਮੈਂ ਕੀ ਕਰ ਸਕਦੀ ਆ? ਕਹਿੰਦੇ ਹੁੰਦੇ ਨੇ ਮਰੇ ਮੁੱਕਰੇ ਦਾ ਕੀ ਇਲਾਜ ਹੁੰਦਾ। ਗੱਲ ਪੁੱਤ ਮੈਂ ਸਾਰੀ ਖੋਲੀ ਸੀ, ਇਹੋ ਜਿਹੀ ਕੋਈ ਗੱਲ ਨਹੀਂ ਧੀਏ, ਮੈਂ ਤੇਰੇ ਨਾਲ ਥੋੜਾ ਝੂਠ ਬੋਲਦੀ ਆ।
ਮੰਮਾ, ਮੰਮਾ, ਨਾਨੀ ਮਾਂ, ਮੈਂ ਇੰਨੀ ਬੁਰੀ ਹਾਂ, ਮੇਰੇ ਕਰਕੇ ਪਾਪਾ ਦੁਬਾਰਾ ਮੰਮਾ ਨੂੰ ਛੱਡਣ ਨੂੰ ਤਿਆਰ ਨੇ।
ਧੀਏ।
ਮੇਰੀ ਗੱਲ ਤਾਂ ਸੁਣ ਲੈ ਪ੍ਰਾਹੁਣਿਆ, ਐਂ ਕਾਹਤੋਂ ਕਰਦਾ? ਆ ਜਾ ਪੈਗ ਪੁੱਗ ਲਾਉਣੇ ਆਪਾਂ।
ਕਿਉਂ ਨਾਂਗਾ ਮੈਂ ਓਏ? ਮੇਰੇ ਕੋਲੇ ਕੁਛ ਹੈ ਹੀ ਨਹੀਂ।
ਉਹ ਮੈਂ ਨੰਗ ਨਹੀਂ ਕਹਿੰਦਾ ਪ੍ਰਾਹੁਣਿਆ, ਬਸ ਹੱਥ ਬੰਨ ਕੇ ਬੇਨਤੀ, ਆ ਜਾ ਅੰਦਰ ਬਹਿਨੇ ਆ।
ਕਲੇਸ਼ ਹੋ ਜੂ, ਆਪਦੀ ਨੂੰ ਰੱਖ ਲੋ, ਚੱਲਿਆ ਮੈਂ।
ਕੀ ਹੋ ਗਿਆ ਜੀ ਬਾਈ ਨੂੰ, ਐ ਕਾਹਤੋਂ ਭਾਗੇ ਹੋ?
ਉਹ ਬਾਈ ਰੁੱਸ ਗਿਆ, ਕਹਿੰਦਾ ਮੈਂ ਜਪਗੁਰ ਨੂੰ ਲੈ ਕੇ ਨਹੀਂ ਜਾਂਦਾ।
ਕਿਉਂ? ਮੇਰੀ ਗੱਲ ਸੁਣ ਲੈ ਨਾਲੇ ਇੱਕ ਕੰਨ ਕਰਕੇ, ਜਿਹੜੇ ਕੰਮ ਕਰਕੇ ਮੈਂ ਤਾਂ ਸਿਆਪਾ ਵੱਢਿਆ ਸੀ, ਉਹ ਤਾਂ ਇੱਥੇ ਹੀ ਬੈਠੀ ਆ ਕਲਸਣੀ ਹੈ। ਉਹਦੇ ਕਰਕੇ ਤਾਂ ਮੈਂ ਪਾਲੀ ਵਿਆਹੀ ਸੀ ਵੀ ਉਹਨੂੰ ਵੀ ਉਹਦਾ ਵੀ ਕਦੇ ਫਾਹਾ ਵੱਢਿਆ ਜਾਊਗਾ। ਮੈਂ ਨਹੀਂ ਚੱਲ ਸਕਦੀ ਉਹਨੂੰ। ਨਾਲੇ ਤੈਨੂੰ ਮੈਂ ਇੱਕ ਗੱਲ ਦੱਸਦੀ, ਨਾਲੇ ਉਹਦਾ ਕਿਵੇਂ ਨਾ ਕਿਵੇਂ ਕਰਕੇ ਜੂੜ ਵੱਢ, ਨਹੀਂ ਮੈਂ ਉਹਨੂੰ ਨਹਿਰ 'ਚ ਸੁੱਟਿਆ, ਨਹੀਂ ਤੂੰ ਸੁੱਟ ਕੇ ਆ ਉਹਨੂੰ।